Charanjit Singh ਚੰਨੀ ਨੇ ਸਤਲੁੱਜ ਦਰਿਆ ਕੋਲ ਰੁਕ ਕੇ ਪੰਜਾਬ ਦੇ ਵਾਤਾਵਰਨ ਤੇ ਚੁੱਕੇ ਸਵਾਲ, ਵੀਡੀਓ ਵਾਇਰਲ।
ਮੈਂ ਕਈ ਦਿਨਾਂ ਤੋਂ ਸੋਚ ਰਿਹਾ ਸੀ ਕਿ ਐਨਵਾਇਰਮੈਂਟ ਤੇ ਕੋਈ ਗੱਲ ਕਰਾਂ। ਅੱਜ ਮੈਂ ਜਦੋਂ ਲੁਧਿਆਣੇ ਤੋਂ ਜਲੰਧਰ ਜਾ ਰਿਹਾ ਸੀ ਤਾਂ ਇੱਥੇ ਸਤਲੁਜ ਤੇ ਇਹ ਇੱਕ ਵੱਡੀ ਬਹੁਤ ਹੀ ਵਧੀਆ ਸੰਸਥਾ ਵਾਟਰ ਵਾਰੀਅਰਸ ਪੰਜਾਬ, ਇਹ ਨੌਜਵਾਨ ਪਿਛਲੇ ਡੇਢ ਸਾਲ ਤੋਂ ਇਸ ਪੁਲ ਤੇ ਖੜਦੇ ਆ ਸਮਾਜ ਨੂੰ ਤੇ ਸਰਕਾਰਾਂ ਨੂੰ ਇੱਕ ਮੈਸੇਜ ਦੇਣ ਲਈ ਕਿ ਦਰਖਤ ਬਚਾਓ, ਪਾਣੀ ਬਚਾਓ, ਐਨਵਾਇਰਮੈਂਟ ਬਚਾਓ। ਬਟਾਲਵੀ ਸਾਹਿਬ ਨੇ ਲਿਖਿਆ ਕਿ ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਲੱਗਦੇ ਨੇ ਮਾਵਾਂ, ਕੁਝ ਰੁੱਖ ਧੀਆਂ ਨੋਹਾਂ ਵਰਗੇ, ਕੁਝ ਲੱਗਦੇ ਵਾਂਗ ਭਰਾਵਾਂ, ਰੁੱਖ ਤਾਂ ਮੇਰੀਆਂ ਮਾਵਾਂ ਵਰਗੇ, ਜਿਊਣ ਇਹਨਾਂ ਦੀਆਂ ਛਾਵਾਂ। ਸੋ ਜਿਹੜੇ ਰੁੱਖ ਹੈ ਇਹ ਸਾਡੇ ਦੋਸਤ ਹੈ, ਇਹ ਸਾਡੇ ਭਰਾ ਹੈ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਵਾਂਗੂ ਸਾਡੇ ਨਾਲ ਵਰਤਾਵ ਕਰਦੇ ਹੈ। ਸਾਨੂੰ ਆਕਸੀਜਨ ਦਿੰਦੇ ਹੈ, ਸਾਨੂੰ ਠੰਡੀ ਛਾਂ ਦਿੰਦੇ ਹੈ, ਸਾਨੂੰ ਲੱਕੜ ਦਿੰਦੇ ਹੈ। ਸਾਡੇ ਜੀਵਨ ਦਾ ਪਾਲਣ ਪੋਸ਼ਣ ਦੇ ਵਿੱਚ ਸਾਡਾ ਰੋਲ ਹੈ ਇਹਨਾਂ ਦਾ ਵੱਡਾ। ਤੇ ਰੁੱਖ ਸਾਨੂੰ ਇਨਵਾਇਰਮੈਂਟ ਦਿੰਦੇ ਆ ਚੰਗਾ ਤੇ ਸਾਡੇ ਵਾਤਾਵਰਨ ਨੂੰ ਸੁਧਾਰਦੇ ਆ। ਅਸੀਂ ਆਪਣੇ ਜੀਵਨ ਦੇ ਵਿੱਚ ਚੱਲਦੇ ਫਿਰਦੇ ਕਦੇ ਸੋਚਦੇ ਹੀ ਨਹੀਂ ਯਾਰ ਰੁੱਖਾਂ ਸਾਡੇ ਕਿੰਨੀ ਮਦਦ ਕਰਦੇ ਆ। ਸਾਰਾ ਦਿਨ ਇਹ ਸਾਧੂ ਸੰਤਾਂ ਵਾਂਗੂ ਵੰਡਦੇ ਹੀ ਹੈ ਤੇ ਇਸ ਤਰ੍ਹਾਂ ਦੀ ਅਸੀਂ ਇਹਨਾਂ ਦੀ ਕੇਅਰ ਨਹੀਂ ਕਰਦੇ। ਤੁਸੀਂ ਹੈਰਾਨ ਹੋਵੋਗੇ ਕਿ ਪੰਜਾਬ ਦੇ ਵਿੱਚ ਰੁੱਖ ਧਰਤੀ ਜਿੰਨੀ ਧਰਤੀ ਆ ਉਹਦੇ ਸਾਢੇ ਤਿੰਨ ਪਰਸੈਂਟ ਤੇ ਹੀ ਰੁੱਖ ਹੈ, ਬਾਕੀ ਸਾਰੀ ਧਰਤੀ ਇਸ ਤਰ੍ਹਾਂ ਖਾਲੀ ਹੈ ਰੁੱਖਾਂ ਤੋਂ ਬਿਨਾਂ, ਜਦ ਕਿ ਤੇਤੀ ਪਰਸੈਂਟ ਰੁੱਖ ਹੋਣੇ ਚਾਹੀਦੇ ਹੈ ਜੇ ਅੱਛਾ ਵਾਤਾਵਰਨ ਲੈਣਾ, ਕਿਉਂਕਿ ਅੱਛਾ ਵਾਤਾਵਰਨ ਰੁੱਖ ਦਿੰਦੇ ਆ, ਆਕਸੀਜਨ ਦਿੰਦੇ ਆ, ਜਿਹਦੇ ਨਾਲ ਸਾਡਾ ਵਾਤਾਵਰਨ ਚੰਗਾ ਹੁੰਦਾ ਹੈ। ਲੇਕਿਨ ਅਸੀਂ ਲਗਾਤਾਰ ਇਹਨਾਂ ਨੂੰ ਕੱਟੀ ਜਾ ਰਹੇ ਹਾਂ, ਇਹਨਾਂ ਨੂੰ ਨਵੇਂ ਲਗਾ ਨਹੀਂ ਰਹੇ, ਜਿਹਦੇ ਕਰਕੇ ਸਾਡੇ ਪੋਲਿਊਸ਼ਨ ਹੋ ਰਿਹਾ। ਮੈਂ ਸਵੇਰੇ ਸਵੇਰੇ ਸੈਰ ਕਰਨ ਜਾਂਦਾ, ਪਿਛਲੇ ਕਈ ਦਿਨਾਂ ਤੋਂ ਨਹੀਂ ਗਿਆ ਕਿਉਂਕਿ ਸਰਦੀ ਤੋਂ ਪਹਿਲਾਂ ਮੈਂ ਦੇਖਿਆ ਕਿ ਜੀ ਇੰਨਾ ਪੋਲਿਊਸ਼ਨ ਸਵੇਰ ਟਾਈਮ ਵੀ ਸੀ ਕਿ ਮੇਰਾ ਸਾਹ ਫੁੱਲਣ ਲੱਗਿਆ। ਤਾਂ ਮੈਂ ਸੋਚਿਆ ਯਾਰ ਇਹਦਾ ਕਿਆ ਹੱਲ ਕਰੀਏ, ਸਾਡੀਆਂ ਗੱਡੀਆਂ ਕਿੰਨਾ ਪੋਲਿਊਸ਼ਨ ਕਰ ਰਹੀਆਂ ਆ। ਮੈਂ ਸਤਲੁਜ ਤੇ ਖੜ੍ਹਾ ਹਾਂ, ਇੱਥੇ ਇੰਨਾ ਜ਼ਿਆਦਾ ਪੋਲੀਥੀਨ ਔਰ ਹੋਰ ਚੀਜ਼ਾਂ ਪਾਣੀ ਦੇ ਵਿੱਚ ਗੇਰਦੇ ਆ, ਜਿਹਦੇ ਕਰਕੇ ਸਾਡਾ ਪਾਣੀ ਦੂਸ਼ਿਤ ਹੋ ਗਿਆ। ਸਾਡੀਆਂ ਕਿੰਨੀਆਂ ਫੈਕਟਰੀਆਂ ਦਾ ਪਾਣੀ ਬਿਨਾਂ ਸਾਫ਼ ਕਰੇ ਦਰਿਆਵਾਂ 'ਚ ਪੈ ਰਿਹਾ, ਜਾਂ ਜੇ ਲਗਾਏ ਵੀ ਹੈ ਸਾਫ਼ ਕਰਨ ਵਾਸਤੇ ਪਲਾਂਟ ਤਾਂ ਉਹ ਕੰਮ ਨਹੀਂ ਕਰਦੇ। ਸੋ ਇਹਨਾਂ ਚੀਜ਼ਾਂ ਨੂੰ ਜਾਗਰੂਕ ਕਰਨ ਵਾਸਤੇ ਨੌਜਵਾਨ ਪੰਜਾਬ ਵਾਰੀਅਰਸ ਇੱਥੇ ਖੜ੍ਹਦੇ ਆ, ਸਾਨੂੰ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ ਹੈ। ਤੇ ਇੱਕ ਇਹ ਵੱਡਾ ਵਿਰੋਧ ਕਰ ਰਹੇ ਹੈ, ਰੁੱਖਾਂ ਦਾ ਕਾਤਲ ਬਿੱਲ ਵਾਪਸ ਲਵੇ ਪੰਜਾਬ ਸਰਕਾਰ।
ਇੱਕ ਨਵਾਂ ਬਿੱਲ ਲੈ ਕੇ ਆਈ ਹੈ, ਜਿਹੜਾ ਕਿ ਕਾਨੂੰਨ ਦੀ ਸ਼ੇਪ 'ਚ ਬਦਲਣਾ ਵਿਧਾਨ ਸਭਾ ਦੇ ਵਿੱਚ। ਉਹਦੇ ਵਿੱਚ ਹੁਣ ਇਹ ਹੋ ਗਿਆ ਕਿ ਪਹਿਲਾਂ ਸਜ਼ਾ ਹੁੰਦੀ ਸੀ ਜੇ ਕੋਈ ਰੁੱਖ ਕੱਟਦਾ ਸੀ, ਹੁਣ ਸਿਰਫ ਦਸ ਹਜ਼ਾਰ ਜੁਰਮਾਨਾ ਹੋਏਗਾ, ਜਿਹਦੇ ਨਾਲ ਰੁੱਖਾਂ ਦੀ ਕਟਾਈ ਬਹੁਤ ਵੱਧ ਜਾਣੀ ਹੈ। ਬਹੁਤ ਸਾਰੀਆਂ ਉਹਦੇ 'ਚ ਕਮੀਆਂ ਹੈ ਜਿਹੜੇ ਇਹ ਬਿੱਲ ਲੈ ਕੇ ਆ ਰਹੇ, ਜਿਹੜੀਆਂ ਸਾਨੂੰ ਜ਼ਰੂਰੀ ਹੈ। ਸਰਕਾਰਾਂ ਇਹ ਬਦਲ ਨਹੀਂ ਲੈ ਕੇ ਆ ਰਹੀਆਂ ਕਿ ਲੋਕ ਉਤਸ਼ਾਹਤ ਹੋਣ ਕਿ ਖੇਤਾਂ ਦੇ ਵਿੱਚ ਰੁੱਖ ਲਗਾਏ ਜਾ ਸਕਣ। ਸੋ ਇਹ ਬੜਾ ਇੰਪੋਰਟੈਂਟ ਇਸ਼ੂ ਹੈ ਜਿਹੜੇ ਤੇ ਸਾਨੂੰ ਵਿਚਾਰ ਕਰਨੀ ਪਏਗੀ। ਮੈਂ ਧੰਨਵਾਦੀ ਹਾਂ ਇਹਨਾਂ ਨੌਜਵਾਨ ਵੀਰਾਂ ਦਾ, ਜਿਹੜੇ ਪਿਛਲੇ ਡੇਢ ਸਾਲ ਤੋਂ ਹਰ ਹਫਤੇ ਐਤਵਾਰ ਨੂੰ ਇੱਥੇ ਆ ਕੇ ਤਖਤੀਆਂ ਲੈ ਕੇ ਖੜ੍ਹਦੇ ਆ, ਇੱਥੇ ਦਰਿਆ 'ਚ ਜਿਹੜਾ ਕੂੜਾ ਗਿਰਦਾ ਉਹਨੂੰ ਸਾਫ਼ ਕਰਦੇ ਆ, ਪੋਲੀਥੀਨ ਚੱਕਦੇ ਆ। ਲੇਕਿਨ ਇਹ ਇੱਕ ਮੈਸੇਜ ਦੇ ਰਿਹਾ ਸਮਾਜ ਨੂੰ, ਇਹ ਇੱਕ ਮੈਸੇਜ ਦੇ ਰਿਹਾ ਕਿ ਸਰਕਾਰਾਂ ਨੂੰ ਕਿ ਸਰਕਾਰਾਂ ਨੇ ਜਿਹੜੇ ਕਾਨੂੰਨ ਬਣਾਏ ਆ ਉਹਦੀ ਇੰਪਲੀਮੈਂਟੇਸ਼ਨ ਹੋਵੇ। ਇਹ ਇੱਕ ਮੈਸੇਜ ਦੇ ਰਿਹਾ ਸਮਾਜ ਨੂੰ, ਲੋਕਾਂ ਨੂੰ, ਆਪਾਂ ਨੂੰ ਕਿ ਯਾਰ ਸੁਧਰੋ, ਆਪਣੇ ਜੀਵਨ ਨੂੰ ਸੁਧਾਰੋ, ਆਪਣੇ ਜੀਵਨ, ਚੰਗਾ ਜੀਵਨ, ਪ੍ਰਫੁੱਲਤ ਜੀਵਨ, ਤਕੜਾ ਜੀਵਨ ਬਣਾਉਣ ਵਾਸਤੇ ਤੁਸੀਂ ਆਪਣਾ ਆਲਾ ਦੁਆਲਾ ਸਾਫ਼ ਕਰੋ, ਇਹ ਦਰਿਆਵਾਂ ਦੇ ਪਾਣੀ ਨੂੰ ਸਾਫ਼ ਰੱਖੋ, ਨਹਿਰਾਂ ਦਾ ਪਾਣੀ ਸਾਫ਼ ਕਰੋ ਤੇ ਆਪਣੇ ਘਰਾਂ ਚੋਂ ਗੰਦਗੀ ਨਾ ਗੇਰੋ। ਹਰ ਟਾਈਮ ਆਪਣੇ ਜੀਵਨ ਨੂੰ ਉੱਚਾ ਸੁੱਚਾ ਤੇ ਨਾਲ ਨਾਲ ਸਾਫ਼ ਸੁਥਰਾ ਬਣਾਓ। ਸੋ ਇਹਨਾਂ ਦਾ ਮੈਂ ਧੰਨਵਾਦੀ ਹਾਂ, ਇੱਕ ਅੱਛਾ ਮੈਸੇਜ ਇਹ ਸਮਾਜ ਨੂੰ ਦੇ ਰਹੇ। ਮੈਂ ਵੀ ਗਾਹੇ ਬਗਾਹੇ ਇਹਨਾਂ ਨਾਲ ਇੱਥੇ ਖੜ੍ਹੇ ਕਰਾਂਗਾ ਤੇ ਮੇਰੀ ਸਭ ਨੂੰ ਅਪੀਲ ਹੈ ਕਿ ਅਜਿਹੇ ਨੌਜਵਾਨ ਜਿਹੜੇ ਇੱਕ ਚੰਗਾ ਮੈਸੇਜ ਤੁਹਾਨੂੰ ਦੇ ਰਹੇ, ਇਸ ਮੈਸੇਜ ਨੂੰ ਪੜ੍ਹੋ। ਸਰਕਾਰਾਂ ਨੂੰ ਮੇਰੀ ਅਪੀਲ ਹੈ ਕਿ ਜਿਹੜੇ ਇਹ ਬਿੱਲ ਲੈ ਕੇ ਆ ਰਹੇ ਜਿਹਦੇ ਨਾਲ ਰੁੱਖ ਕੱਟੇ ਜਾਣੇ ਹੈ ਤੇ ਉਹਨਾਂ ਦੀ ਸਜ਼ਾ ਕੋਈ ਨਹੀਂ, ਜਿਹੜਾ ਕੋਈ ਮਰਜ਼ੀ ਬਿਨਾਂ ਪਰਮਿਸ਼ਨ ਤੇ ਕੱਟ ਦੇਵੇ, ਦਸ ਹਜ਼ਾਰ ਰੁਪਇਆ ਜਮ੍ਹਾਂ ਕਰਾਵੇ। ਸੋ ਇਹ ਚੀਜ਼ਾਂ ਜਿਹੜੀਆਂ ਬੰਦ ਕਰਨੀਆਂ, ਚੰਗਾ ਚੰਗੇ ਜੀਵਨ ਨੂੰ ਉੱਚਾ ਸੁੱਚਾ ਰੱਖਣ ਵਾਸਤੇ ਰੁੱਖਾਂ ਦੀ ਤੇ ਪਾਣੀ ਦੀ ਸੰਭਾਲ ਕਰਨ ਕਰਨੀ ਹੈ। ਇਹ ਸਾਡਾ ਸਭ ਦਾ ਫਰਜ਼ ਹੈ, ਸਾਡੇ ਜੀਵਨ ਵਾਸਤੇ ਇਹ ਬਹੁਤ ਜ਼ਰੂਰੀ ਹੈ।